ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਕਾਂਗਰਸ ਨੂੰ ਸ਼ਨੀਵਾਰ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ, ਜਦੋਂ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਨੇ 2024 ਦੀਆਂ ਚੋਣਾਂ ਨਾ ਲੜਨ ਦਾ ਐਲਾਨ ਕਰ ਦਿੱਤਾ। ਸਿੱਧੂ ਨੇ ਐਲਾਨ ਕਰਦਿਆਂ ਕਿਹਾ ਕਿ ਉਹ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਰਹਿਣਗੇ ਅਤੇ ਹਮੇਸ਼ਾ ਪਾਰਟੀ ਦੇ ਨਾਲ ਖੜੇ ਹਨ। ਇਸ ਮੌਕੇ ਸਿੱਧੂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਭ੍ਰਿਸ਼ਟਾਚਾਰ 'ਚ ਲਿਪਤ ਮੰਤਰੀਆਂ ਨੂੰ ਬਚਾਉਣ ਦਾ ਇਲਜ਼ਾਮ ਲਗਾਇਆ। ਬਠਿੰਡਾ ਵਿੱਚ ਸ਼ਨੀਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਕਰਦਿਆਂ ਸਿੱਧੂ ਨੇ ਮਾਨ ਸਰਕਾਰ ਤੇ ਸ਼ਬਦੀ ਹਮਲੇ ਕੀਤੇ। ਸਿੱਧੂ ਨੇ ਕਿਹਾ ਕਿ ਪੰਜਾਬ ਸਰਕਾਰ ਇਕੱਲੀ ਸ਼ਰਾਬ ਦੇ ਮਾਲੀਏ 'ਚੋਂ 50,000 ਕਰੋੜ ਰੁਪਏ ਖਾ ਰਹੀ ਹੈ। ਕੇਂਦਰ ਸਰਕਾਰ ਤੋਂ ਕਰਜ਼ਾ ਲੈ ਕੇ ਪੰਜਾਬ ਦੇ ਖਜ਼ਾਨੇ ਨੂੰ ਭਰਿਆ ਜਾ ਰਿਹਾ ਹੈ। ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ 8000 ਕਰੋੜ ਰੁਪਏ ਰੋਕ ਲਏ ਹਨ, ਕਿਉਂਕਿ ਕੇਂਦਰ ਸਰਕਾਰ ਹਜ਼ਾਰਾਂ ਕਰੋੜ ਰੁਪਏ ਕਿਸੇ ਹੋਰ ਨੀਤੀ ਲਈ ਜਾਰੀ ਕਰਦੀ ਹੈ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਉਹ ਪੈਸਾ ਕਿਤੇ ਹੋਰ ਖਰਚ ਕਰ ਰਹੀ ਹੈ।
ਨਾਲ ਸੁਣਿਆ ਨਵਜੋਤ ਸਿੰਘ ਸਿੱਧੂ ਲੋਕ ਸਭਾ ਨਹੀਂ ਲੜਦਾ। ਕਲੀਅਰ? ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ ਉਹੀ ਦੇ ਸਕਦੇ।
ਪੰਜਾਬ ਸਰਕਾਰ ਨੇ ਦੁਰਘਟਨਾ ਮੁਆਵਜ਼ਾ ਨੀਤੀ ਦੀ ਸ਼ੁਰੂਆਤ ਕੀਤੀ ਹੈ। ਇਸ ਮੁਆਵਜ਼ਾ ਨੀਤੀ ਤਹਿਤ ਡਿਊਟੀ ਦੌਰਾਨ ਹਾਦਸਿਆਂ ਦਾ ਸ਼ਿਕਾਰ ਹੋਏ ਮੁਲਾਜ਼ਮਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਇਲਾਜ ਲਈ 3 ਲੱਖ ਐਡਵਾਂਸ ਦਿੱਤੇ ਜਾਣਗੇ। ਠੇਕਾ ਮੁਲਾਜ਼ਮਾਂ ਲਈ ਐਕਸ ਗ੍ਰੇਸ਼ੀਆ ਰਾਸ਼ੀ ਵੀ 5000 ਤੋਂ ਵਧਾ ਕੇ 10 ਲੱਖ ਰੁਪਏ ਕਰ ਦਿੱਤੀ ਗਈ ਹੈ। ਮੁਆਵਜ਼ਾ ਐਕਟ 1923 ਦੇ ਤਹਿਤ ਉਮਰ ਸੀਮਾ ਨੂੰ ਹਟਾ ਕੇ ਹਰ ਕਿਸੇ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਇਹ ਜਾਣਕਾਰੀ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਦਿੱਤੀ ਹੈ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਰੰਟ ਨਾਲ ਕਰਮਚਾਰੀਆਂ ਦੀ ਮੌਤ ਹੋਣ ਤੇ 10 ਲੱਖ ਰੁਪਏ ਮਿਲਣਗੇ। ਇਸ ਤੋਂ ਇਲਾਵਾ ਵਿਭਾਗ ਦੀ ਲਾਪਰਵਾਹੀ ਤੇ ਆਮ ਲੋਕਾਂ ਨੂੰ ਵੀ ਮੁਆਵਜ਼ਾ ਮਿਲੇਗਾ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਇੱਕ ਬਿਜਲੀ ਵਿਭਾਗ ਦੇ ਵਿੱਚ ਨਵੀਂ ਨੀਤੀ ਦਾ ਐਲਾਨ ਕਰ ਰਹੇ ਹਾਂ ਔਰ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਨਿਰਵਿਘਨ ਬਿਜਲੀ ਸਪਲਾਈ ਦੇਣ ਵਾਸਤੇ ਸਾਡੇ ਜਿਹੜੇ ਕਰਮਚਾਰੀ ਨੇ ਬਿਜਲੀ ਵਿਭਾਗ ਦੇ, ਉਹ ਕਈ ਮੁਸ਼ਕਲਾਂ ਦੇ ਵਿੱਚੋਂ ਦੀ ਉਹਨਾਂ ਨੂੰ ਗੁਜ਼ਰਨਾ ਪੈਂਦਾ। 24 ਘੰਟੇ ਉਹਨਾਂ ਦੀ ਡਿਊਟੀ ਆ ਔਰ ਕਈ ਵਾਰੀ ਕੁਝ ਦੁਰਘਟਨਾਵਾਂ ਕਰੰਟ ਲੱਗਣ ਦੇ ਨਾਲ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ ਔਰ ਜਿਸ ਕਰਕੇ ਉਹ ਪਰਿਵਾਰ ਜਿਹੜੇ ਨੇ ਉਹਨਾਂ ਦੇ, ਉਹ ਬੜੀ ਮੁਸ਼ਕਲ ਦੇ ਵਿੱਚ ਪੈਂਦੇ ਨੇ। ਸੋ ਅਸੀਂ ਦੁਰਘਟਨਾ ਮੁਆਵਜ਼ਾ ਨੀਤੀ ਜਿਹੜੀ ਆ ਇੱਕ ਨਵੀਂ ਲੈ ਕੇ ਆਏ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਕਰਮਚਾਰੀਆਂ ਪ੍ਰਤੀ ਪੂਰੀ ਤਰ੍ਹਾਂ ਸੁਹਿਰਦ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅਸੀਂ ਇਹ ਨੀਤੀ ਜਿਹੜੀ ਆ ਉਹ ਬਣਾਈ ਆ।
ਕਈ ਵਾਰੀ ਦੇਖਣ ਦੇ ਵਿੱਚ ਆਇਆ ਕਿ ਜਦੋਂ ਕੋਈ ਬਿਜਲੀ ਮੁਲਾਜ਼ਮ ਆਪਣਾ ਕੰਮ ਕਰਦਿਆਂ ਜਾਂ ਕੋਈ ਰਿਪੇਅਰ ਵਗੈਰਾ ਕਰਦਿਆਂ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਵੇਲੇ ਘਰ ਦੇ ਵਿੱਚ ਕੋਈ ਇੰਨੇ ਸੋਰਸਸ ਨਹੀਂ ਹੁੰਦੇ, ਜਿਹਦੇ ਕਰਕੇ ਇਲਾਜ ਦੇ ਵਿੱਚ ਕਈ ਵਾਰੀ ਮੁਸ਼ਕਲ ਜਿਹੜੀ ਆ ਉਹ ਪੇਸ਼ ਆ ਜਾਂਦੀ ਹੈ। ਸੋ ਅਸੀਂ ਇਸ ਨੀਤੀ ਦੇ ਅਧੀਨ ਇਹ ਫੈਸਲਾ ਕੀਤਾ ਹੈ ਕਿ ਜੇ ਕੋਈ ਅਣਸੁਖਾਵੀਂ ਘਟਨਾ ਇਸ ਤਰ੍ਹਾਂ ਦੀ ਹੁੰਦੀ ਹੈ ਤੇ ਅਸੀਂ 3 ਲੱਖ ਰੁਪਏ ਦਾ ਜਿਹੜਾ ਮੈਡੀਕਲ ਐਡਵਾਂਸ ਆ, ਉਸ ਕਰਮਚਾਰੀ ਨੂੰ, ਸੰਬੰਧਿਤ ਕਰਮਚਾਰੀ ਨੂੰ, ਉਹਨਾਂ ਦੇ ਪਰਿਵਾਰ ਨੂੰ ਜਿਹੜਾ ਉਸੇ ਵੇਲੇ ਹੀ ਦੇ ਦਿਆਂਗੇ, ਤਾਂ ਕਿ ਉਹਨਾਂ ਨੂੰ ਇਲਾਜ ਕਰਾਉਣ ਦੇ ਵਿੱਚ ਕੋਈ ਮੁਸ਼ਕਲ ਜਿਹੜੀ ਆ ਉਹ ਪੇਸ਼ ਨਾ ਆਵੇ। ਪਹਿਲਾਂ ਇਹੋ ਜਿਹੀ ਕੋਈ ਨੀਤੀ ਨਹੀਂ ਸੀਗੀ, ਜੋ ਵੀ ਖਰਚ ਹੁੰਦਾ ਸੀਗਾ ਉਹਦੀ ਰੀਇੰਬਰਸਮੈਂਟ ਹੀ ਹੁੰਦੀ ਸੀਗੀ, ਪਰ ਕਈ ਵਾਰੀ ਘਰਾਂ ਦੇ ਵਿੱਚ ਇੰਨੇ ਸਾਧਨ ਜਿਹੜੇ ਆ ਉਹ ਨਹੀਂ ਹੁੰਦੇ। ਸੋ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਇਸ ਤਰ੍ਹਾਂ ਦੀ ਐਮਰਜੈਂਸੀ ਹਾਲਾਤ ਦੇ ਵਿੱਚ 3 ਲੱਖ ਰੁਪਏ ਦਾ ਮੁਆਵਜ਼ਾ, ਮੈਡੀਕਲ ਮੁਆਵਜ਼ਾ ਐਡਵਾਂਸ ਰੂਪ ਦੇ ਵਿੱਚ ਕਰਮਚਾਰੀ ਨੂੰ ਦਿੱਤਾ ਜਾਏਗਾ। ਇਸ ਤੋਂ ਇਲਾਵਾ ਸਾਡੇ ਵਿਭਾਗ ਦੇ ਵਿੱਚ ਕਾਫੀ ਕਰਮਚਾਰੀ ਜਿਹੜੇ ਠੇਕੇ ਤੇ ਜਾਂ ਉਪ ਠੇਕੇ ਤੇ ਕੰਮ ਕਰਦੇ ਨੇ, ਉਹਨਾਂ ਵਾਸਤੇ ਪਹਿਲਾਂ 5 ਲੱਖ ਰੁਪਏ ਦੀ ਐਕਸ ਗ੍ਰੇਸ਼ੀਆ ਗ੍ਰਾਂਟ ਜਿਹੜੀ ਆ ਉਹ ਸਰਕਾਰ ਦੁਆਰਾ ਦਿੱਤੀ ਜਾਂਦੀ ਸੀਗੀ। ਇਹਨੂੰ ਅਸੀਂ ਵਧਾ ਕੇ ਜਿਹੜੀ ਆ ਉਹ 10 ਲੱਖ ਕਰ ਦਿੱਤਾ। ਜਦੋਂ ਵੀ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਜਾਂ ਕੋਈ ਕਰੰਟ ਲੱਗਣ ਦੇ ਨਾਲ 100% ਸਾਡਾ ਕਰਮਚਾਰੀ ਕੋਈ ਅਪੰਗ ਹੋ ਜਾਂਦਾ ਹੈ ਤੇ ਉਹਨੂੰ ਅਸੀਂ ਐਕਸ ਗ੍ਰੇਸ਼ੀਆ ਗ੍ਰਾਂਟ ਜਿਹੜੀ ਆ 5 ਲੱਖ ਤੋਂ ਵਧਾ ਕੇ 10 ਲੱਖ ਕੀਤੀ ਆ। ਔਰ ਨਾਲ ਦੇ ਨਾਲ ਜਿਹੜਾ ਬੀਮਾ ਸੀਗਾ ਉਹਦਾ 5 ਲੱਖ ਦਾ ਹੁੰਦਾ ਸੀਗਾ ਪਹਿਲਾਂ, ਉਹਦੀ ਵੀ ਰਾਸ਼ੀ ਅਸੀਂ ਵਧਾ ਕੇ ਜਿਹੜੀ ਆ ਉਹ 10 ਲੱਖ ਕਰ ਦਿੱਤੀ ਆ।
ਮੌਸਮ ਵਿਭਾਗ ਨੇ ਪੰਜਾਬ ਦੇ 4 ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਹਾਲਾਂਕਿ ਇਹ ਸੰਭਾਵਨਾ ਕਾਫੀ ਘੱਟ ਹੈ। ਇਸ ਕਾਰਨ ਪਹਾੜੀ ਇਲਾਕੇ ਵਿੱਚ ਬਰਫ਼ਬਾਰੀ ਅਤੇ ਉੱਪਰਲੇ ਇਲਾਕਿਆਂ 'ਚੋਂ ਆਉਣ ਵਾਲੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਹਨ। ਇਸ ਦੇ ਨਾਲ ਹੀ ਪਹਾੜਾਂ ਤੇ ਬਰਫ਼ਬਾਰੀ ਤੋਂ ਬਾਅਦ ਪੰਜਾਬ ਵਿੱਚ ਠੰਡ ਵੱਧਦੀ ਨਜ਼ਰ ਆ ਰਹੀ ਹੈ। ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਜਲੰਧਰ ਤੋਂ ਸੰਸਦ ਮੈਂਬਰ ਰਵਨੀਤ ਬਿੱਟੂ ਨੇ ਐਸਜੀਪੀਸੀ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਵੱਡਾ ਸ਼ਬਦੀ ਹਮਲਾ ਕੀਤਾ। ਬਿੱਟੂ ਨੇ ਕਿਹਾ ਕਿ ਅੰਗਰੇਜ਼ਾਂ ਨੇ ਸਿੱਖਾਂ ਦਾ ਇੰਨਾ ਨੁਕਸਾਨ ਨਹੀਂ ਕੀਤਾ ਜਿੰਨਾ ਨੁਕਸਾਨ ਅਕਾਲੀ ਦਲ ਨੇ ਕੀਤਾ ਹੈ। ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਬਿੱਟੂ ਨੇ ਬੰਦੀ ਸਿੰਘਾਂ ਦੇ ਮਾਮਲੇ ਵਿੱਚ ਐਸਜੀਪੀਸੀ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਵੱਡਾ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਬਲਵੰਤ ਸਿੰਘ ਰਾਜੋਆਣਾ ਸਮੇਤ ਬੰਦੀ ਸਿੰਘਾਂ ਦੇ ਮਾਮਲੇ ਵਿੱਚ ਦਿੱਲੀ 'ਚ ਜੋ ਐਸਜੀਪੀਸੀ ਵੱਲੋਂ ਧਰਨਾ ਦਿੱਤਾ ਜਾਣਾ ਸੀ, ਇਸ ਵਿੱਚ ਆਮ ਲੋਕਾਂ ਦਾ ਸਹਿਯੋਗ ਮੰਗਿਆ ਗਿਆ ਸੀ। ਲੋਕਾਂ ਨੇ ਨਕਾਰਦੇ ਹੋਏ ਉਹਨਾਂ ਦਾ ਸਾਥ ਨਹੀਂ ਦਿੱਤਾ।
ਦੇਖੋ, ਮੈਂ ਹੁਣੀ ਜਿਹੜੇ ਐਸਜੀਪੀਸੀ ਪ੍ਰਧਾਨ ਨੇ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ ਚੈਨਲਾਂ ਨੂੰ।
ਮੈਂ ਇੱਕ ਗੱਲ ਤਾਂ ਜ਼ਰੂਰ ਕਹੂੰਗਾ ਵੀ ਜਿੰਨਾ ਵੀ ਮੁਗਲ ਰਾਜ ਰਹੇ ਆ, ਉਹ ਸਿੱਖੀ ਦਾ 100 ਸਾਲ ਨੁਕਸਾਨ ਨਹੀਂ ਕਰ ਸਕੇ ਜਿੰਨਾ ਤੁਸੀਂ ਅਕਾਲੀ ਦਲ ਨੇ 10 ਸਾਲ 'ਚ ਜੋ ਨੁਕਸਾਨ ਸਿੱਖੀ ਦਾ, ਪੰਜਾਬੀਆਂ ਦਾ, ਕੌਮ ਦਾ ਕੀਤਾ। ਅੱਜ ਦੋ ਗੱਲਾਂ ਇਹਦੇ ਵਿੱਚ। ਪਹਿਲੀ ਗੱਲ, ਰਾਜੋਆਣਾ ਜਿਹਨੂੰ ਤੁਸੀਂ ਗੱਲ ਕਰਦੇ ਹੋ, ਉਸ ਇਸ਼ੂ ਤੇ ਤੁਸੀਂ ਅੱਜ 20 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ, ਅੱਜ ਤੁਹਾਨੂੰ ਉਹ ਕੈਨਸਲ ਕਰਨਾ ਪੈ ਗਿਆ। ਤੁਹਾਨੂੰ ਕਿਸੇ ਵੀ ਜਥੇਬੰਦੀ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਚਾਹੇ ਹੋਰ ਜਥੇਬੰਦੀਆਂ ਹੋਣ, ਕਿਸੇ ਨੇ ਤੁਹਾਨੂੰ ਹੁੰਗਾਰਾ ਨਹੀਂ ਭਰਿਆ। ਇਸ ਕਰਕੇ ਬੜੀਆਂ ਤੁਸੀਂ ਕੋਸ਼ਿਸ਼ਾਂ ਕੀਤੀਆਂ, ਐਸਜੀਪੀਸੀ ਪ੍ਰਧਾਨ ਸਾਹਿਬ ਅਲੱਗ-ਅਲੱਗ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਕੁੰਡੇ ਖੜਕਾ ਕੇ, ਕਿਸੇ ਨੇ ਨਹੀਂ ਤੁਹਾਨੂੰ ਖੋਲ੍ਹਿਆ। ਕਿਉਂਕਿ ਕੌਣ ਖੋਲੂਗਾ? ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੋਵੇ, ਉਹਨਾਂ ਲਈ ਕੋਈ ਦਰਵਾਜ਼ਾ ਖੋਲ੍ਹ ਦੂ? ਉਹਨਾਂ ਖਾਤਰ ਕੋਈ ਦਿੱਲੀ ਚਲੇ ਜਾਊਗਾ? ਇਸ ਕਰਕੇ ਤੁਹਾਨੂੰ ਕਿਤੋਂ ਵੀ ਸਪੋਰਟ ਨਹੀਂ ਮਿਲੀ, ਜਿਹਦੇ ਕਰਕੇ ਤੁਸੀਂ ਪ੍ਰੋਗਰਾਮ ਕੈਨਸਲ ਕੀਤਾ। ਦੂਜਾ ਪੁਆਇੰਟ, ਤੁਸੀਂ ਇਹ ਰਾਜੋਆਣਾ ਤੇ ਬਾਕੀ ਬੰਦੀ ਸਿੱਖ ਜਿਹੜੇ ਉਹਨਾਂ ਨੂੰ ਸਪੋਰਟਰ ਨੇ, ਉਹਨਾਂ ਦੀ ਗੱਲ ਸੁਣ ਲੈਣ। ਇੱਕ ਘੁਰਕੀ, ਇੱਕ ਦਬਕਾ ਅਮਿਤ ਸ਼ਾਹ ਜੀ ਦਾ, ਹੋਮ ਮਿਨਿਸਟਰ ਸਾਹਿਬ ਦਾ ਵੱਜਿਆ ਤੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਸਾਰਾ ਹਥਿਆਰ ਸਿੱਟ ਕੇ ਇਹ ਲੜਨਗੇ ਤੁਹਾਡੀ ਲੜਾਈ, ਵੀ ਵੜ ਕੇ ਦਿਖਾਇਓ ਦਿੱਲੀ। ਉਹਨਾਂ ਨੇ ਕਿਹਾ ਬੁਲਾ ਕੇ ਦੋਨੋਂ ਮੈਂਬਰ ਪਾਰਲੀਮੈਂਟ ਨੇ ਜਿਹੜੇ ਅਕਾਲੀ ਦਲ ਦੇ, ਤੇ ਇਹ ਅੱਜ ਅਨਾਉਂਸਮੈਂਟ ਗਲ ਪਾਤੀ ਫੇਰ ਐਸਜੀਪੀਸੀ ਪ੍ਰਧਾਨ ਦੇ। ਦਿੱਲੀ ਵਾਲੇ ਜਿਹੜੇ ਪ੍ਰਧਾਨ ਜੀ ਨੇ, ਉਹ ਤਾਂ ਹੈ ਹੀ ਉੱਥੇ, ਉਹ ਤਾਂ ਦਿੱਲੀ 'ਚ ਨੇ ਇਸ ਵੇਲੇ, ਬੀਜੇਪੀ ਦੇ ਨਾਲ ਨੇ, ਤੁਹਾਡੇ ਨਾਲ ਤਾਂ ਹੈ ਨਹੀਂ। ਉਹਨਾਂ ਦਾ ਚਿੱਠੀ ਦਾ ਬਹਾਨਾ ਨਾ ਬਣਾਓ। ਦੋਨੋਂ ਗੱਲਾਂ, ਇੱਕ ਤੁਹਾਡੇ ਨਾਲ ਕਿਸੇ ਨੇ ਜਾਣ ਦੀ ਜਿਹੜੀ ਉਹ ਤੁਹਾਨੂੰ ਨਾ ਕੀਤੀ, ਦੂਜੀ ਸਰਕਾਰ ਦੀ ਘੁਰਕੀ ਤੋਂ ਤੁਸੀਂ, ਅਮਿਤ ਸ਼ਾਹ ਜੀ ਦੇ ਡਰ ਤੋਂ ਤੁਸੀਂ ਇਹ ਪ੍ਰੋਗਰਾਮ ਕੈਨਸਲ ਕੀਤਾ ਏ। ਤੇ ਹੁਣ ਜਿਹੜੇ ਇਹਨਾਂ ਤੇ ਆਸਾਂ ਲਾ ਕੇ ਬਹਿੰਦੇ ਆ ਵੀ ਇਹ ਤੁਹਾਡੇ ਲਈ ਕੁਝ ਕਰਨਗੇ, ਉਹ ਅੱਜ ਗੱਲ ਸਾਹਮਣੇ ਆ ਗਈ। ਤੇ ਦੂਜੀ ਉਹ ਜਿਹੜੀ ਬੇਅਦਬੀ ਕੀਤੀ, ਜਿਹੜੇ ਉਹ ਪਾਠ ਕਰਦੇ ਦੋ ਸਿੰਘ ਜਿਨ੍ਹਾਂ ਨੂੰ ਤੁਸੀਂ ਸ਼ਹੀਦ ਕੀਤਾ, ਅੱਜ ਉਹਦੇ ਪੁੱਤਰ ਨੇ ਵੀ ਇਹ ਗੱਲ ਕਹਿਤੀ ਆ ਵੀ ਮੈਂ ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਖਿਲਾਫ ਮਰਨ ਵਰਤ ਤੇ ਬੈਠੂੰਗਾ, ਤੇ ਦੇਖਿਓ ਲੋਕਾਂ ਦੀ ਸਪੋਰਟ ਉਹਦੇ ਨਾਲ ਕਿਵੇਂ ਹੋਏਗੀ, ਕਿਵੇਂ ਲੋਕ ਉਹਦੇ ਨਾਲ ਜਾਣਗੇ। ਤੇ ਅੱਜ ਦੋਨੋਂ ਗੱਲਾਂ ਦਾ ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਹਾਡੇ ਮੋਢਿਆਂ ਤੇ ਕੋਈ ਲੜਾਈ ਲੜ ਲੂਗਾ। ਤੇ ਅੰਦਰ ਬੈਠੇ ਰਾਜੋਆਣਾ ਤੇ ਉਹਨਾਂ ਦੀ ਭੈਣ ਜਿਹੜੀ ਇਹਨਾਂ ਨਾਲ ਕਈ ਵਾਰ ਰਲ ਜਾਂਦੀ ਆ, ਕਿਉਂਕਿ ਫੰਡ ਫੁੰਡ ਦੇ ਕੇ ਇਹ ਕੋਸ਼ਿਸ਼ ਕਰਦੇ ਆ ਬਾਹਰ ਉਹਨਾਂ ਨੂੰ ਮੀਟਿੰਗਾਂ 'ਚ ਮੈਂਬਰ ਬਣਾ ਕੇ। ਪਰ ਰਾਜੋਆਣਾ ਸਾਹਿਬ ਨੂੰ ਅੱਜ ਸੁਨੇਹਾ ਜ਼ਰੂਰ ਦਾ ਦੇਣ ਵੀ ਜਿਨ੍ਹਾਂ ਦੇ ਸਿਰ ਤੇ ਤੁਹਾਡੇ ਕੋਲ ਜਥੇਦਾਰ ਸਾਹਿਬ ਭੇਜੇ ਜਾ ਰਹੇ ਸੀ, ਤੁਹਾਡੇ ਕੋਲ ਐਸਜੀਪੀਸੀ ਦੇ ਪ੍ਰਧਾਨ ਭੇਜੇ ਜਾ ਰਹੇ ਸੀ, ਅੱਜ ਉਹਨਾਂ ਨੇ ਹਥਿਆਰ ਸਿੱਟ ਤੇ। ਅਗਲੀ ਲੜਾਈ ਹੁਣ ਤੁਸੀਂ ਆਪ ਸੋਚ ਲਿਓ ਕਿਹਨਾਂ ਦੇ ਸਿਰ ਤੇ ਲੜਨੀ ਆ।